ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Sanjiv Bawa ਨੇ। ਤੁਹਾਨੂੰ ਦੱਸ ਦਈਏ ਕਿ ਧਾਰੀਵਾਲ ਪੁਲਿਸ ਨੇ ਕੀਤੀ ਸਪੈਸ਼ਲ ਨਾਕੇਬੰਦੀ ਦੌਰਾਨ ਅਧੂਰੇ ਕਾਗਜ਼ਾਤ ਅਤੇ ਬਿਨਾਂ ਨੰਬਰ ਪਲੇਟਾਂ ਵਹੀਕਲਾਂ ਦੇ ਤਕਰੀਬਨ 15 ਚਲਾਨ ਕੱਟੇ। ਤੁਹਾਨੂੰ ਦੱਸ ਦਈਏ ਕਿ ਥਾਣਾ ਧਾਰੀਵਾਲ ਮੁਖੀ ਐਸਐਚਓ ਪਰਮਿੰਦਰ ਸਿੰਘ ਨੇ ਦੱਸਿਆ ਕਿ ਇਹ ਸਪੈਸ਼ਲ ਨਾਕੇਬੰਦੀ ਐਸਐਸਪੀ ਗੁਰਦਾਸਪੁਰ ਅਦਿੱਤਿਆ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਾਕੇਬੰਦੀ ਕੀਤੀ ਗਈ ਹੈ ਅਤੇ ਸ਼ਹਿਰ ਦੇ ਵਿੱਚ ਹਰ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਅਸੀਂ ਬਿਨਾਂ ਹੈਲਮਟ, ਬਿਨਾਂ ਕਾਗਜ਼ਾਤ, ਬਿਨਾਂ ਲਾਇਸੈਂਸ ਵਾਲੇ ਵਾਹਨਾਂ ਦੇ ਤਕਰੀਬਨ 15 ਦੇ ਜਿਹੜੇ ਆ ਚਲਾਨ ਕਰ ਚੁੱਕੇ ਹਾਂ। ਥਾਣਾ ਧਾਰੀਵਾਲ ਐਸਐਚਓ ਪਰਮਿੰਦਰ ਸਿੰਘ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਘਰੋਂ ਨਿਕਲਣ ਤੋਂ ਪਹਿਲਾਂ ਆਪਣੇ ਕਾਗਜ਼ਾਤ ਪੂਰੇ ਕਰੋ ਅਤੇ ਨਾਬਾਲਗ ਬੱਚਿਆਂ ਨੂੰ ਵਾਹਨ ਚਲਾਉਣ ਵਾਸਤੇ ਨਾ ਦਿਓ। ਉਹਨਾਂ ਨੇ ਆਖਿਆ ਕਿ ਜੇਕਰ ਸ਼ਹਿਰ ਵਿੱਚ ਕੋਈ ਸ਼ਰਾਰਤ ਕਰਦਾ ਜਾਂ ਬਾਲਕ ਬੱਚੇ ਵਾਹਨ ਚਲਾਉਂਦੇ ਦੇਖੇ ਗਏ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਤੇ ਨਾਲ ਦੀ ਨਾਲ ਉਹਨਾਂ ਨੇ ਸਖਤ ਚੇਤਾਵਨੀ ਵੀ ਦਿੱਤੀ ਹੈ ਕਿ ਬਿਨਾਂ ਕਾਗਜ਼ਾਂ ਤੋਂ ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਕਰਦਾ ਕੋਈ ਨਜ਼ਰ ਆਇਆ ਤਾਂ ਉਹਦਾ ਚਲਾਨ ਕਰਕੇ ਉਹਦੇ ਉੱਤੇ ਕਾਰਵਾਈ ਕਰ ਦਿੱਤੀ ਜਾਵੇਗੀ। ਤੁਸੀਂ ਦੇਖਦੇ ਪਏ DPC Punjabi. DPC Punjabi ਦੇ ਨਾਲ ਬਣੇ ਰਹਿਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਆਰਾਮ ਨਾਲ।
ਸਰ, ਅੱਜ ਦੇ ਨਾਕੇਬੰਦੀ ਦੱਸ ਦਿਓ।
ਇਹ ਸਪੈਸ਼ਲ ਨਾਕੇ ਜਿਹੜੇ ਆ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਜੀ ਦੇ ਹੁਕਮ ਅਨੁਸਾਰ ਜਿਹੜੇ ਲਗਾਏ ਗਏ ਆ, ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਜੀ ਦੇ। ਇਹਦੇ ਵਿੱਚ ਅਸੀਂ without number plate, triple riding, ਜਿਨ੍ਹਾਂ ਦੇ ਡਾਕੂਮੈਂਟਸ ਅਧੂਰੇ ਆ, ਉਹਨਾਂ ਦੇ ਜਿਹੜੇ ਚਲਾਨ ਕੱਟੇ ਜਾ ਰਹੇ ਆ। ਮੇਰੀ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਵੀ ਆਪਣੇ ਨਾਬਾਲਗ ਬੱਚਿਆਂ ਨੂੰ ਵਹੀਕਲ ਨਾ ਦੇਣ ਚਲਾਉਣ, ਕਿਉਂਕਿ ਇਹ ਜਿਹੜੇ ਨਾਬਾਲਗ ਬੱਚੇ ਆ, ਇਹ ਐਕਸੀਡੈਂਟ ਦਾ ਕਾਰਨ ਬਣਦੇ ਆ ਤੇ ਫਿਰ ਇਹਦੀ ਬਹੁਤ ਵੱਡੀ ਕੀਮਤ ਚੁਕਾਉਣੀ ਪੈਂਦੀ ਹੈ।
ਕਿੰਨੇ ਚਲਾਨ ਹੋਏ ਤੱਕ?
ਅਸੀਂ ਹੁਣ ਤੱਕ ਕੋਈ 15 ਕੁ ਚਲਾਨ ਕੱਟ ਚੁੱਕੇ ਹਾਂ, ਤਾਂ without number plate, without documents others ਦੇ ਕੱਟੇ ਆ, ਤਾਂ ਟ੍ਰਿਪਲ ਰਾਈਡਿੰਗ ਦੇ।
ਸਰ, ਦੇਖਣ ਚ ਆਇਆ ਕਿ ਕੁਝ ਨੌਜਵਾਨ ਜਿਹੜੇ ਬੁਲਟ ਮੋਟਰਸਾਈਕਲ ਪਟਾਕੇ ਬਹੁਤ ਮਾਰਦੇ ਨੇ।
ਮੇਰੇ ਖਿਆਲ ਆ ਵੀ ਤਕਰੀਬਨ ਜਦੋਂ ਦਾ ਮੈਂ ਇਹ ਸ਼ਹਿਰ ਦਾ ਚਾਰਜ ਲਿਆ, ਕੋਈ 7-8 ਮੋਟਰਸਾਈਕਲ ਤਾਂ ਮੈਂ ਬੌਂਡ ਕੀਤੇ ਆ ਤੇ ਤਕਰੀਬਨ ਹੁਣ ਪਟਾਕਿਆਂ ਵਾਲਾ ਕੰਮ ਤਾਂ ਲਗਭਗ ਖਤਮ ਹੋ ਗਿਆ। ਇਹ ਤੁਹਾਨੂੰ ਪ੍ਰੈਸ ਰਿਪੋਰਟਰਾਂ ਨੂੰ, ਮੇਰੇ ਵੀਰਾਂ ਨੂੰ ਚੰਗੀ ਤਰ੍ਹਾਂ ਪਤਾ ਆ, ਭਲੀ ਭਾਂਤ ਪਤਾ ਵੀ ਇਹ ਸ਼ਹਿਰ 'ਚ ਹੁਣ ਪਟਾਕੇ ਨਹੀਂ ਵੱਜਦੇ।
ਸਰ, ਕੁਝ
ਜਿਹੜੇ ਸ਼ਰਾਰਤੀ ਲੋਕ ਆ, ਉਹ ਵੀ ਜਲਦੀ ਫਿਰ ਜਿੰਨਾ ਜੋ ਪਹਿਲਾਂ ਦਾ ਹਾਲ ਹੋਇਆ ਤੁਸੀਂ ਜਾਣਦੇ ਹੀ ਹੋ, ਇਹਨਾਂ ਦਾ ਵੀ ਉਹੀ ਹਾਲ ਹੋਏਗਾ। ਕਾਨੂੰਨ ਅਨੁਸਾਰ ਇਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ।
ਲਗਾਤਾਰ ਸਰ।
ਮੇਰੇ ਵੀਰੇ, ਅਸੀਂ ਕੱਲ ਵੀ ਦੋ ਮੁਕੱਦਮੇ ਰਜਿਸਟਰਡ ਕੀਤੇ ਆ, ਭਾਰੀ ਮਾਤਰਾ 'ਚ ਜਿਹੜੀ ਹੈਰੋਇਨ ਬਰਾਮਦ ਕੀਤੀ ਆ, ਉਹਨਾਂ ਦੇ ਵਹੀਕਲ ਬਾਉਂਡ ਕੀਤੇ ਆ। ਅਸੀਂ ਨਾਲ ਵਿੱਚ ਇੱਕ ਵੀ ਨਸ਼ੇ ਦੀ ਇੱਕ ਵੀ ਬਾਈਟ ਨਹੀਂ ਵਿਕਣ ਦਿੱਤੀ ਜਾਊਗੀ। ਮੇਰੀ ਪੁਰਜੋਰ ਬੇਨਤੀ ਆ ਹੱਥ ਜੋੜ ਕੇ ਵੀ ਮੇਰੇ ਇਹ ਜਿਹੜੇ ਬੱਚੇ ਨਸ਼ਾ ਕਰਦੇ ਆ, ਉਹਨਾਂ ਨੂੰ ਲੈ ਕੇ ਆਓ, ਅਸੀਂ ਉਹਨਾਂ ਦਾ ਇਲਾਜ ਕਰਾਉਣ ਨੂੰ ਤਿਆਰ ਆ, ਪਰ ਵੇਚਣ ਵਾਲੇ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ।